ਜੇਕਰ ਸੈਟਲਾਈਟ ਦੇ ਨਾਲ ਅੱਗ ਦਿਖ ਜਾਂਦੀ ਆ ਤਾਂ ਫਿਰ ਪਰਾਲੀ ਕਿਉਂ ਨਹੀਂ ਦਿਖਦੀ? ਇਹ ਗੱਲ ਕਹਿ ਰਹੇ ਨੇ ਪੰਜਾਬ ਦੇ ਕਿਸਾਨ, ਕਿਉਂਕਿ ਅਕਸਰ ਹੀ ਜਦੋਂ ਝੋਨੇ ਦਾ ਸੀਜ਼ਨ ਚੱਲ ਰਿਹਾ ਹੁੰਦਾ, ਝੋਨੇ ਦੀ ਕਟਾਈ ਤੋਂ ਬਾਅਦ ਰਹਿੰਦ ਖੂੰਹਦ ਨੂੰ ਕਿਸਾਨ ਅੱਗ ਲਗਾ ਦਿੰਦੇ ਨੇ, ਫਿਰ ਕਿਸਾਨਾਂ ਦੇ ਉੱਤੇ ਪਰਚੇ ਵੀ ਹੁੰਦੇ ਨੇ, ਕਿਸਾਨਾਂ ਦੀਆਂ ਸਰਕਾਰੀ ਸਹੂਲਤਾਂ ਵੀ ਬੰਦ ਹੁੰਦੀਆਂ ਨੇ, ਕਿਸਾਨਾਂ ਦੀ ਜਿਹੜੀ ਆ ਰੈੱਡ ਐਂਟਰੀ ਵੀ ਕਰ ਦਿੱਤੀ ਜਾਂਦੀ ਆ, ਪ੍ਰਸ਼ਾਸਨ ਸਖਤ ਐਕਸ਼ਨ ਲੈਂਦਾ ਹੋਇਆ ਨਜ਼ਰ ਆਉਂਦਾ। ਪਰ ਹੁਣ ਕਿਸਾਨ ਕਹਿ ਰਹੇ ਨੇ ਕਿ ਸਾਡੇ ਖੇਤਾਂ ਦੇ ਵਿੱਚ ਦਸ ਦਿਨਾਂ ਤੋਂ ਪਰਾਲੀ ਪਈ ਆ, ਗੱਠਾਂ ਬਣਾ ਦਿੱਤੀਆਂ ਗਈਆਂ ਨੇ, ਪਰ ਸਾਨੂੰ ਬੈਲਰ ਮਸ਼ੀਨਾਂ ਨਹੀਂ ਪ੍ਰੋਵਾਈਡ ਹੋ ਰਹੀਆਂ। ਜੋ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਹਰ ਸਹੂਲਤ ਮਿਲੇਗੀ, ਤਾਂ ਕਹਿੰਦੇ ਆ ਪਈ ਆ ਪਰਾਲੀ, ਬੈਲਰ ਮਸ਼ੀਨਾਂ ਲਿਆਓ, ਪਰਾਲੀ ਚੱਕ ਕੇ ਲੈ ਜਾਓ ਗੱਠਾਂ ਬਣਾ ਕੇ। ਤਾਂ ਪਰ ਕਿਸਾਨ ਕਹਿੰਦੇ ਜੇਕਰ ਤੁਸੀਂ ਨਹੀਂ ਚੱਕਿਆ ਚੱਕੀ ਸਾਡੀ ਪਰਾਲੀ, ਫਿਰ ਅਸੀਂ ਮਜਬੂਰਨ ਅੱਗ ਲਗਾ ਦੇਵਾਂਗੇ। ਤਾਂ ਕਿਸਾਨਾਂ ਦੇ ਵੱਲੋਂ ਅਲਟੀਮੇਟਮ ਦੇ ਦਿੱਤਾ। ਮਾਮਲਾ ਸੰਗਰੂਰ ਤੋਂ ਆ। ਸੰਗਰੂਰ ਦੇ ਕਈ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਇਹ ਅਲਟੀਮੇਟਮ ਦਿੱਤਾ ਤੇ ਨਾਲ ਹੀ ਇਹ ਸਵਾਲ ਕੀਤਾ ਕਿਸਾਨਾਂ ਨੇ ਕਿ ਜੇਕਰ ਸੈਟਲਾਈਟ ਦੇ ਨਾਲ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਈ ਹੋਈ ਉਹ ਪ੍ਰਸ਼ਾਸਨ ਨੂੰ ਦਿਖ ਜਾਂਦੀ ਹੈ, ਸਰਕਾਰਾਂ ਨੂੰ ਦਿਖ ਜਾਂਦੀ ਹੈ, ਫਿਰ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਈ ਪਰਾਲੀ ਕਿਉਂ ਨਹੀਂ ਦਿਖ ਰਹੀ? ਕੀ ਕੁਝ ਕਹਿ ਰਹੇ ਨੇ ਕਿਸਾਨ, ਇੱਕ ਵਾਰ ਜ਼ੁਬਾਨੀ ਸੁਣੋ।
ਜੀ, ਕੀ ਨਾਮ ਹੈ ਤੁਹਾਡਾ?
ਨਾਂ ਸੁਖਵਿੰਦਰ ਸਿੰਘ।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ ਪਿੰਡ ਕਹਿ ਰਹੇ ਹੋ ਕਿ ਬੇਲਰ ਮਸ਼ੀਨਾਂ ਨਹੀਂ ਮਿਲ ਰਹੀਆਂ, ਮਜਬੂਰ ਹੈ ਕਿਸਾਨ?
ਹਾਂਜੀ, ਮਜਬੂਰ ਆ। ਬੇਲਰ ਮਸ਼ੀਨਾਂ ਕਿਹੜੇ ਨੇ ਜੀ? ਸਾਡੇ ਪਿੰਡ 'ਚ ਘੱਟੋ ਘੱਟ ਚਾਰ ਮਸ਼ੀਨਾਂ ਹੋਣ। ਇਸ ਕਰਕੇ ਸਾਡਾ ਪਿੰਡ ਹੈ ਜਿਹੜਾ, ਇਹ ਰੇਤੇ ਦੀ ਰੌਂਸ ਦੀ ਧਰਤੀ ਹੈ। ਇਸ ਕਰਕੇ ਜ਼ਿਆਦਾ ਦਿਨ ਪਰਾਲੀ ਨਹੀਂ ਰਹਿ ਸਕਦੀ ਇਸ ਧਰਤੀ ਦੇ ਉੱਤੇ। ਇਹ ਅਖੀਰ ਨੂੰ ਸਾਨੂੰ ਅੱਗ ਲਾਉਣੀ ਪੈਣੀ ਹੈ, ਕਿਉਂਕਿ ਕਿਸੇ ਵੀ ਸਰਕਾਰੀ ਮੁਲਾਜ਼ਮ ਨੇ, ਜਿਵੇਂ ਮੀਟਿੰਗਾਂ ਕਰਦੇ ਨੇ ਇਹ ਆ, ਸਾਨੂੰ ਕਿਸੇ ਵੀ ਜ਼ਿਮੀਂਦਾਰ ਨੂੰ ਪੁੱਛਿਆ ਵੀ ਕੀ ਤੁਹਾਡਾ ਝਾੜ ਕੀ ਰਿਹਾ, ਤੁਹਾਨੂੰ ਅਸੀਂ ਮੁਆਵਜ਼ਾ ਬਣਦਾ ਲਿਖ ਕੇ ਲੈ ਜਾਈਏ ਵੀ ਸਰਕਾਰ ਦੇਵੇ। ਦੋਨੇ ਸਰਕਾਰਾਂ ਰਲੀਆਂ ਹੋਈਆਂ ਨੇ। ਇਸ ਕਰਕੇ ਜਿਹੜੀ ਆਪ ਦੀ ਸਰਕਾਰ ਹੈ, ਇਹ ਵੀ ਦਿੱਲੀ ਸੈਂਟਰ ਦੀ ਸਰਕਾਰ ਨਾਲ ਰਲੀ ਹੋਈ ਹੈ।
ਬੇਲਰ ਮਸ਼ੀਨ ਲੈਣ ਲਈ ਤੁਸੀਂ ਸੰਪਰਕ ਕਰਿਆ ਕਿਸੇ ਨਾਲ?
ਸੰਪਰਕ ਬਥੇਰਾ ਕਰਿਆ ਜੀ। ਉਹ ਕਹਿੰਦੇ ਨੇ ਉਦੋਂ ਗਾਹਾਂ ਫੋਨ ਕਰੋ, ਉਦੋਂ ਗਾਹਾਂ ਫੋਨ ਕਰੋ। ਤੁਸੀਂ ਲਾ ਲਓ ਜੀ, ਹਫ਼ਤੇ ਦੇ ਵਿੱਚ ਵਿੱਚ ਇਹ ਨਹੀਂ ਚੱਕ ਸਕਦੇ। ਜਿਹੜੀ ਸਾਡੇ ਪਿੰਡ ਇੱਕ ਅੱਧੀ ਮਸ਼ੀਨ ਆਈ ਹੋਈ ਹੈ, ਉਹ ਵੀ ਹੱਥ ਕਰੇ ਖੜੇ ਕਰੀ ਖੜੇ ਨੇ ਜਿਹੜੇ ਕਿਸਾਨ ਚੱਕਦੇ ਨੇ ਪਰਾਲੀ। ਜੇ ਉਹਨਾਂ ਕੋਲੇ ਜਾਈਦਾ ਤਾਂ ਕਹਿੰਦੇ ਨੇ ਵੀ ਇਸ ਤਾਂ ਜਿਹੜੀ ਬੁੱਕ ਹੈ ਜੀ ਉਹੀ ਚੱਕਾਂਗੇ, ਅੱਗੇ ਅਸੀਂ ਨਹੀਂ ਚੱਕਦੇ।
ਕੀ ਨਾਮ ਹੈ ਜੀ?
ਗਮਦੂਰ ਸਿੰਘ।
ਤੰਦੂਰ ਜੀ, ਕਿੰਨੀ ਖੇਤੀ ਕਰਦੇ ਹੋ?
ਚਾਰ ਕਿੱਲਿਆਂ ਦੇ ਜੀ।
ਕਟਾਈ ਕਰ ਲਈ?
ਕਟਾਈ ਕਰ ਲਈ ਜੀ।
ਹੁਣ ਸੰਪਰਕ ਕਰਿਆ ਕਿਸੇ ਨਾਲ, ਕੀ ਕਹਿੰਦੇ?
ਸੰਪਰਕ ਵਾਲੇ ਤਾਂ ਜੀ ਕਹਿ ਦਿੰਦੇ ਨੇ ਹਲੇ ਸਾਡੇ ਲਵੇ ਟਾਈਮ ਹੀ ਨਹੀਂ ਜੀ ਹੈਗਾ। ਇੱਕੇ ਮਸ਼ੀਨ ਚੱਲਦੀ ਆ ਸਾਡੇ ਪਿੰਡ, ਉਹ ਵੀ ਕਦੇ ਬਾਲੀਆਂ ਵਗ ਜਾਂਦੀ ਆ, ਕਦੇ ਘਾਬਦਾਂ ਵਗ ਜਾਂਦੀ ਆ ਜੀ। ਟਾਈਮ ਹੀ ਨਹੀਂ ਜੀ ਹੈਗਾ ਕਹਿੰਦੇ ਨੇ। ਜਦੋਂ ਨੂੰ ਸਾਡੀ ਵਾਰੀ ਆਊ ਉਦੋਂ ਨੂੰ ਤਾਂ ਸਾਡੀ ਗਿੱਲ ਵੀ ਸੁੱਕ ਜੂਗੀ, ਹੋਰ ਫਿਰ ਕਣਕ ਨਹੀਂ ਜੀ ਹਰੀ ਹੋਣੀ, ਦੁਬਾਰੇ ਲਾਉਣੀ ਕਰਨੀ ਪਊਗੀ। ਬਹੁਤ ਮੁਸ਼ਕਲ ਹੋਇਆ ਪਿਆ ਜੀ। ਸਾਡੀ ਮਜਬੂਰੀ ਹੈ ਜੀ ਸਾਨੂੰ ਅੱਗ ਲਾਉਣ ਦੀ, ਕੋਈ ਸਾਨੂੰ ਸ਼ੌਂਕ ਨਹੀਂ। ਪਹਿਲਾਂ ਤਾਂ ਸਾਨੂੰ ਇਹ ਧੂੰਆਂ ਖਰਾਬ ਕਰੂਗਾ ਸਾਡੇ ਜਵਾਕਾਂ ਨੂੰ।
ਖੇਤੀਬਾੜੀ ਮਹਿਕਮਾ ਨਾਲ ਗੱਲਬਾਤ ਕੋਈ ਹੋਈ ਉਹਨਾਂ ਨਾਲ, ਜਿਹੜੇ ਕਹਿੰਦੇ ਸੀ ਕਿ ਅੱਗ ਨਾ ਲਾਓ?
ਉਹ ਤਾਂ ਜੀ ਬਸ ਗੱਲਾਂ ਬਾਤਾਂ ਹੀ ਨੇ ਜੀ ਉਹਨਾਂ ਦੀਆਂ, ਉਹ ਕੀ ਕਰਦੇ ਨੇ, ਕੁਛ ਨਹੀਂ ਜੀ ਕਰਦੇ। ਉਹ ਤਾਂ ਨਾ ਕੁਛ ਲੈਣ ਨੂੰ ਹੈ ਨਾ ਦੇਣ ਨੂੰ ਹੈ ਉਹਨਾਂ ਲਵੇ, ਉਹ ਤਾਂ ਬਸ ਇੱਕ ਬਿਆਨ ਲਾ ਦਿੰਦੇ ਨੇ ਜੀ। ਹੋਰ।
ਬਈ ਜਿਵੇਂ ਪ੍ਰਸ਼ਾਸਨ ਨੇ ਕਿਹਾ ਕਿ ਅੱਗ ਨਾ ਲਾਓ ਤਾਂ ਕਿਸਾਨਾਂ ਨੇ ਬਹੁਤ ਸਾਥ ਦਿੱਤਾ। ਇਸ ਪਹਿਲਾਂ ਹਜ਼ਾਰਾਂ 'ਚ ਮਾਮਲੇ ਆਉਂਦੇ, ਇਸ ਵਾਰ ਸਿਰਫ ਪੰਜ ਸੌ ਬਾਰਾਂ ਮਾਮਲੇ ਸਾਹਮਣੇ ਆਏ ਨੇ, ਪਰ ਤੁਸੀਂ ਫਿਰ ਵੀ ਕਹਿ ਰਹੇ ਹੋ ਕਿ ਹਜੇ ਵੀ ਤੁਸੀਂ ਉਡੀਕ ਕਰ ਰਹੇ ਹੋ ਦੋ ਚਾਰ ਦਿਨ ਦੀ। ਕੀ ਨਾਮ ਆ ਪਹਿਲਾਂ ਤਾਂ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ ਅਤੇ ਪਿੰਡ ਲੱਡੀ ਹੈ ਜੀ। ਕਹਿਣਾ ਤਾਂ ਇਹੀ ਚਾਹਾਂਗੇ ਜੀ ਵੀ ਸਾਡਾ ਜੀਅ ਨਹੀਂ ਕਰ ਰਿਹਾ ਕਿ ਅਸੀਂ ਅੱਗ ਲਾਈਏ, ਕਿਉਂ ਪਹਿਲਾਂ ਤਾਂ ਜਦੋਂ ਧੂੰਆਂ ਕਰਦੇ ਹਾਂ ਤਾਂ ਸਾਡਾ ਆਪ ਦਾ ਹੀ ਨੁਕਸਾਨ ਹੁੰਦਾ ਜੀ, ਸਾਡੇ ਬੱਚਿਆਂ ਦਾ ਨੁਕਸਾਨ ਆ, ਪਰ ਮਜਬੂਰੀ ਆ ਜੀ। ਜੇ ਦੋ ਚਾਰ ਦਿਨਾਂ ਦੇ ਵਿੱਚ ਨਹੀਂ, ਤੁਹਾਨੂੰ ਸਾਡੇ ਪਹਿਲਾਂ ਵੀ ਬੰਦੇ ਦੱਸ ਚੁੱਕੇ ਆ ਵੀ ਫਿਰ ਰੌਣੀ ਸੁੱਕ ਜਾਊਗੀ ਜੀ, ਰੌਣੀ ਦੁਬਾਰੇ ਕਰਨੀ ਆ, ਫਿਰ ਕਣਕ ਵੀ ਲੇਟ ਹੋਊਗੀ ਜੀ।
ਐਪ ਬਣਾਈ ਹੈ ਉਹਨਾਂ ਨੇ, ਕਹਿੰਦੇ ਐਪ ਦੇ ਵਿੱਚ ਸਾਰਾ ਪਤਾ ਲੱਗ ਜਾਂਦਾ ਕਿੰਨੀ ਮਸ਼ੀਨਰੀ ਹੈ, ਕਿੱਥੇ ਖੜੀ ਆ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਮੇਰੇ ਕੀਤਾ ਜੀ ਫੋਨ ਅਸੀਂ, ਉਹ ਗਾਹਾਂ ਦੀ ਗਾਹਾਂ ਵੀ ਫਲਾਣੇ ਨਾਲ ਗੱਲ ਕਰ ਲਓ, ਉਹ ਗਾਹਾਂ ਨੰਬਰ ਦੇ ਦਿੰਦੇ ਆ। ਉਹ ਜਦ ਕਿ ਕਿਤੋਂ ਵੀ ਕੋਈ ਸਾਡਾ ਮੁਸ਼ਕਲ ਦਾ ਹੱਲ ਕਿਤੋਂ ਵੀ ਨਹੀਂ ਹੋ ਰਿਹਾ, ਨੰਬਰ ਹੀ ਮਿਲਦੇ ਆ ਜੀ ਗਾਹਾਂ, ਕੋਈ ਹੱਲ ਤਾਂ ਹੁੰਦਾ ਨਹੀਂ।
ਹੂੰ ਲੱਗਦਾ ਇੰਨਾ ਸਬਰ ਅੱਗੇ ਕਦੇ ਕਿਸਾਨਾਂ ਨੇ ਨਹੀਂ ਕੀਤਾ ਹੋਣਾ ਜਿੰਨਾ ਇਸ ਵਾਰ ਸਾਥ ਦੇ ਰਿਹਾ ਕਿਸਾਨ।
ਸਾਡੇ ਪਿੰਡ 'ਚ, ਸਾਡੇ ਚਾਰ ਪਿੰਡਾਂ 'ਚ ਅਜੇ ਤੱਕ ਕਿਸੇ ਜ਼ਿਮੀਂਦਾਰ ਨੇ ਅੱਗ ਨਹੀਂ ਲਾਈ, ਪਰ ਜੇ ਪ੍ਰਸ਼ਾਸਨ ਦਾ ਇਹੀ ਹਾਲ ਰਿਹਾ ਤਾਂ ਆਉਣ ਵਾਲੇ ਦੋ ਚਾਰ ਦਿਨਾਂ 'ਚ ਫਿਰ ਮਜਬੂਰੀ ਬਣ ਜੂ, ਫਿਰ ਸਾਰੇ ਜ਼ਿਮੀਂਦਾਰ ਹੀ ਅੱਗ ਲਾਉਣਗੇ ਜੀ।